ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਤਿੰਨ ਵਜੇ ਦਾ, ਦੁਪਹਿਰ ਦੇ ਤਿੰਨ ਵੱਜ ਗਏ। ਬਸ ਮੈਂ ਅੱਜ ਸਵੇਰ ਦੇ ਹੀ ਘੋਲ ਕਰੀ ਵੀ ਸੀ, ਵਲੌਗ ਸ਼ੁਰੂ ਕਰਦੀ ਹਾਂ ਕਰਦੀ ਹਾਂ ਕਰਦੀ ਹਾਂ, ਬਸ ਐਂ ਕਰਦੇ ਕਰਦੇ ਤਿੰਨ ਵਜਾ ਦੇ। ਤੇ ਕੁਛ ਮੈਂ ਵੀਡੀਓ ਐਡਿਟ ਕਰਨ ਲੱਗੇ, ਵੀਡੀਓ ਤੇ ਟਾਈਮ ਲੱਗ ਗਿਆ। ਕੁਛ ਮੈਂ ਰੈਸਟ ਕੀਤਾ, ਸੌਣ ਸੌਣ ਦੀ ਕੋਸ਼ਿਸ਼ ਕੀਤੀ ਪਰ ਨੀਂਦ ਆਈ ਨਹੀਂ। ਰਾਤ ਮੈਨੂੰ ਨਾ ਨੀਂਦ ਨਹੀਂ ਆਈ, ਅੱਖਾਂ 'ਚ ਹੁਣ ਮੇਰੇ ਨੀਂਦ ਤਾਂ ਰੜਕ ਰਹੀ ਹੈ, ਪਰ ਮੈਂ ਲੇਟੀ ਬੈੱਡ ਤੇ ਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਨੀਂਦ ਫਿਰ ਵੀ ਨਹੀਂ ਆਈ ਹੈਗੀ। ਮੈਨੂੰ ਬਹੁਤ ਪ੍ਰੋਬਲਮ ਹੋਈ ਪਈ ਹੁਣ ਨੀਂਦ ਦੀ, ਮੈਨੂੰ ਕਈ ਕਈ ਰਾਤਾਂ ਨੀਂਦ ਨਹੀਂ ਆਉਂਦੀ ਹੈਗੀ। ਕਈ ਵਾਰ ਤਾਂ ਬਹੁਤ ਵਧੀਆ ਨੀਂਦ ਆ ਜਾਂਦੀ, ਕਈ ਵਾਰ ਮੈਨੂੰ ਦੋ ਤਿੰਨ ਵਜੇ ਤੱਕ ਨੀਂਦ ਹੀ ਨਹੀਂ ਆਉਂਦੀ, ਸਵੇਰੇ ਹੀ ਨੀਂਦ ਆਉਂਦੀ ਆ। ਇਸ ਤਰ੍ਹਾਂ ਦੇ ਕੁਛ ਅਪਸੈਟ ਜਿਹਾ ਹੋਇਆ ਪਿਆ ਸਿਸਟਮ। ਹੁਣ ਮੈਂ ਚਾਹ ਰੱਖ ਰਹੀ ਹਾਂ, ਚਾਹ ਪੀਣੀ। ਅੱਜ ਮੈਂ ਦੁਪਹਿਰੇ ਲੰਚ ਨਹੀਂ ਕਰਿਆ ਹੈਗਾ। ਸਵੇਰੇ ਮੈਂ ਬ੍ਰੇਕਫਾਸਟ ਬੋਇਲਡ ਐਗ ਲਈ ਸੀ, ਉਹ ਤਾਂ ਪਰੌਂਠੇ ਬਣੇ ਸੀਗੇ ਦਾਲ ਵਾਲੇ, ਪਰ ਮੈਂ ਪਰੌਂਠੇ ਨਹੀਂ ਖਾਧੇ, ਸਵੇਰੇ ਬੋਇਲਡ ਐਗ ਲਿਆ ਤੇ ਦੁਪਹਿਰੇ ਲੰਚ ਕਰਿਆ ਨਹੀਂ। ਭੁੱਖ ਲੱਗੀ ਸੀ ਪਰ ਮੈਂ ਰੋਟੀ ਬਣਾਉਣ ਦੀ ਘੋਲ ਕਰ ਲਈ। ਮੈਂ ਕਿੱਥੇ ਦਾ ਪਤਾ ਕਿ ਇੱਕ ਫੁਲਕਾ ਬਣਾਉਂਗੀ। ਪਰੌਂਠੇ ਵੀ ਪਏ ਸੀ ਸਵੇਰੇ ਵਾਲੇ ਦਾਲ ਵਾਲੇ, ਪਰ ਮੈਨੂੰ ਦਾਲ ਵਾਲੇ ਠੰਡੇ ਪਰੌਂਠੇ ਸਵਾਦ ਨਹੀਂ ਲੱਗਦੇ। ਪਲੇਨ ਪਰੌਂਠਾ ਹੋਵੇ ਤਾਂ ਅਚਾਰ ਨਾਲ ਖਾਧਾ ਜਾਂਦਾ, ਦਾਲ ਵਾਲਾ ਮੈਨੂੰ ਵਧੀਆ ਲੱਗਦਾ ਠੰਡਾ ਪਰੌਂਠਾ। ਹੁਣ ਮੈਂ ਕਿਹਾ ਚਲੋ ਚਾਹ ਪੀ ਲਾਂਗੇ, ਚਾਹ ਨਾਲ ਕੁਛ ਬਿਸਕਿਟ ਜਾਂ ਖੋਆ ਕੁਛ ਲੈ ਲਾਂਗੇ। ਚਾਹ ਪੀ ਕੇ ਫਿਰ ਮੈਂ ਉਸ ਤੋਂ ਬਾਅਦ ਆਪਣੀ ਅਲਮਾਰੀ ਸੈੱਟ ਕਰਨੀ ਆ। ਮੇਰੀ ਅਲਮਾਰੀ ਵਿੱਚ ਇੰਨਾ ਖਲਾਰਾ ਪਿਆ ਕੱਪੜਿਆਂ ਦਾ, ਭਰੀ ਪਈ ਹੈ ਬਿਲਕੁਲ, ਕੁਛ ਨਹੀਂ ਪਤਾ ਲੱਗ ਰਿਹਾ ਕੀ ਕੱਪੜੇ ਨੇ ਉਹ 'ਚ ਕੀ ਨਾ। ਜੇ ਹੋਰ ਕੱਪੜੇ ਰੱਖਣ ਦੀ ਉਹ 'ਚ ਸੋਚ ਰਹੀ ਹਾਂ ਰੱਖਾਂ ਕੋਈ ਹੁਣ ਦੇ ਮੌਸਮ ਦੇ ਹਿਸਾਬ ਨਾਲ, ਫਿਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਹੁਣ ਪਹਿਲਾਂ ਗਰਮੀਆਂ ਵਾਲੇ ਕੱਪੜੇ ਕੱਢੂੰਗੀ, ਫਿਰ ਉਹਦੇ ਵਿੱਚ ਥੋੜ੍ਹੇ ਜਿਹੇ ਕੁਛ ਨਾ ਕੁਛ ਹੋਰ ਆ ਮੌਸਮ ਦੇ ਕੱਪੜੇ ਕੱਢ ਕੇ ਤਾਂ ਅਲਮਾਰੀ ਵਿੱਚ ਹੋਰ ਟਿਕਣਗੇ ਕੱਪੜੇ, ਫਿਰ ਉਹ ਪੈਂਦੇ ਹੋਣਗੇ। ਹੁਣ ਪਤਲੇ ਕਾਟਨ ਦੇ ਕੱਪੜੇ ਪਾਉਣੇ ਬਹੁਤ ਹੀ ਪਤਲੇ ਲੱਗਦੇ ਨੇ, ਇਸ ਕਰਕੇ ਥੋੜ੍ਹੇ ਜਿਹੇ ਹਲਕੇ ਜਿਹੇ ਮੋਟੇ ਕੱਪੜੇ ਕੱਢਦੇ ਹਾਂ। ਕੋਈ ਲਾਈਨਿੰਗ ਵਾਲੇ ਸੂਟ ਜਾਂ ਕੋਈ ਕੱਪੜਾ ਮੋਟਾ ਹੁੰਦਾ ਗੱਫ ਜਾਂ ਜਿਹੜਾ ਜ਼ਿਆਦਾ ਗਰਮੀ 'ਚ ਨਹੀਂ ਪੈਂਦਾ। ਕੱਪੜਿਆਂ ਦੀ ਸੈਟਿੰਗ ਕਰਦੇ। ਮੈਂ ਕਿਹਾ ਪਹਿਲਾਂ ਚਾਹ ਪੀ ਲਾਂ, ਭੁੱਖ ਲੱਗੀ ਪਈ ਸੀ। ਲੰਚ ਅੱਜ ਹੋਇਆ ਹੀ ਨਹੀਂ ਹੈਗਾ, ਸ਼ਾਮ ਨੂੰ ਹੁਣ ਤਾਂ ਡਿਨਰ ਹੀ ਕਰਾਂਗੇ। ਡਿਨਰ 'ਚ ਮੈਂ ਸੋਚ ਰਹੀ ਹਾਂ ਖਿਚੜੀ ਬਣਾਉਂਗੀ ਪੰਜ ਛੇ ਵਜੇ, ਜਲਦੀ ਖਿਚੜੀ ਬਣਾ ਕੇ ਮੈਂ ਜਲਦੀ ਹੀ ਖਾ ਲੂੰਗੀ। ਮੇਰੀ ਡਾਈਟ ਦਾ ਬਹੁਤ ਹੀ ਸਿਸਟਮ ਹੱਲਿਆ ਪਿਆ। ਅੱਜ ਮੈਂ ਸੋਚ ਰਹੀ ਸੀ ਡਾਈਟ ਵਧੀਆ ਲਊਂਗੀ। ਸਵੇਰੇ ਮੈਂ ਐਗ ਬੋਇਲ ਕੀਤੀ ਵੀ ਚਲੋ ਅੱਜ ਵਧੀਆ ਡਾਈਟ ਰੱਖੂੰਗੀ ਆਪਣੀ, ਪਰ ਦੁਪਹਿਰੇ ਫੇਰ ਲੰਚ ਮਿਸ ਕਰਤਾ। ਬਸ ਇੱਕ ਫੁਲਕਾ ਬਣਾਉਣ ਦੀ ਮੈਨੂੰ ਇੰਨੀ ਘੋਲ ਹੋ ਗਈ, ਇੰਨੀ ਘੋਲ ਹੋ ਗਈ ਵੀ ਬਣਦਾ ਨਹੀਂ ਹੈਗਾ ਹੁਣ ਮੈਥੋਂ, ਬਸ ਘੋਲ ਹੀ ਹੋ ਗਈ, ਤਾਂ ਕਰਕੇ ਰੋਟੀ ਖਾਧੀ ਨਹੀਂ ਗਈ ਹੈਗੀ। ਤੇ ਮਸਾਲਾ ਪਾ ਲਈ ਚਾਹ ਦਾ, ਅੱਜ ਮਸਾਲਾ ਪੀਸਿਆ ਸੀ, ਆਹ ਵੀ ਡੱਬੀ 'ਚ ਕੱਢਣ ਵਾਲਾ ਪਿਆ ਹਜੇ। ਪਤਾ ਨਹੀਂ ਕਿੱਧਰ ਨੂੰ ਟਾਈਮ ਜਾਂਦਾ, ਕਿੱਧਰ ਦਿਨ ਲੰਘ ਜਾਂਦਾ। ਘਰ ਦੇ ਨਿੱਕੇ ਨਿੱਕੇ ਕੰਮ ਹੀ ਨਹੀਂ ਖਤਮ ਹੁੰਦੇ, ਨਿੱਕੇ ਨਿੱਕੇ ਕੰਮ ਨਿਕਲ ਹੀ ਆਉਂਦੇ, ਨਿਕਲ ਹੀ ਆਉਂਦੇ ਨੇ। ਚਾਹ ਪੀ ਕੇ ਫਿਰ ਡੱਬੀ 'ਚ ਪਾ ਕੇ ਧਰ ਲੂੰ ਮਸਾਲਾ। ਇਹਦੀ ਡੱਬੀ ਕਿੱਥੇ ਮਸਾਲੇ ਵਾਲੀ ਆ ਸੀ, ਖਾਲੀ ਹੋਈ ਪਈ ਆ।
ਤੇ ਹੁਣ ਨਾ ਮਸਾਂ ਹੀ ਹਿੰਮਤ ਜੁਟਾ ਕੇ ਕੰਮ ਕਰ ਲਿਆ ਸੀ ਕੱਪੜਿਆਂ ਦਾ ਸ਼ੁਰੂ, ਮਸਾਂ ਹੀ ਹਿੰਮਤ ਜੁਟਾਈ। ਕਰਨ ਤੋਂ ਨਾ ਡਰ ਲੱਗਦਾ ਇਹ ਕੰਮ, ਕੱਪੜਿਆਂ ਵਾਲਾ ਕੰਮ ਸੱਚੀ ਬਹੁਤ ਦਿਮਾਗ ਖਰਾਬ ਕਰ ਦਿੰਦਾ। ਅਲਮਾਰੀ ਚੋਂ ਕੱਪੜੇ ਕੱਢੋ ਫਿਰ ਰੱਖੋ। ਪਰ ਇਹ ਵੀ ਮੈਨੂੰ ਮਜਬੂਰੀ 'ਚ ਕਰਨਾ ਪਏਗਾ। ਜਦੋਂ ਜਦੋਂ ਕੋਈ ਕੱਪੜਾ ਪਾਉਣ ਲਈ ਲੱਭਦੇ ਸੀ ਨਾ, ਫਿਰ ਐਂ ਹੁੰਦਾ ਸੀ ਇਹ ਵੀ ਬਹੁਤ ਪਤਲਾ, ਇਹ ਵੀ ਬਹੁਤ ਪਤਲਾ, ਇਹ ਵੀ ਬਹੁਤ ਪਤਲਾ, ਇਹ ਵੀ ਹੁਣ ਦੇ ਮੌਸਮ ਦਾ ਨਹੀਂ। ਇੱਦਾਂ ਕਰਦੇ ਕਰਦੇ ਸਾਰੇ ਕੱਪੜੇ ਮੈਂ ਰਿਜੈਕਟ ਕਰ ਦਿੰਦੀ ਸੀ ਵੀ ਹੁਣ ਪਾਉਣ ਵਾਲਾ ਕੋਈ ਹੈ ਨਹੀਂ। ਫਿਰ ਮੈਂ ਕਿਹਾ ਚਲੋ ਹੁਣ ਅਦਲਾ ਬਦਲੀ ਕਰਨੀ ਪਊ ਕੱਪੜਿਆਂ ਦੀ, ਪਤਲੇ ਕੱਪੜੇ ਗਰਮੀਆਂ ਵਾਲੇ ਹੁਣ ਅਲਮਾਰੀ ਚੋਂ ਕੱਢਣੇ ਪੈਣਗੇ ਤੇ ਇਸ ਮੌਸਮ ਦੇ ਹਿਸਾਬ ਨਾਲ ਹੁਣ ਰੱਖਣੇ ਪੈਣਗੇ, ਤਾਂ ਕਰਨਾ ਹੀ ਪਊਗਾ ਇੱਕ ਦਿਨ ਕੰਮ। ਫਿਰ ਮੈਂ ਅੱਜ ਹਿੰਮਤ ਜੁਟਾਈ, ਮੈਂ ਕਿਹਾ ਚਲੋ ਫਿਰ ਇਹੀ ਕੰਮ ਕਰਦੀ ਹਾਂ। ਤੇ ਹੁਣ ਅਲਮਾਰੀ ਚੋਂ ਪਹਿਲਾਂ ਕੱਪੜੇ ਕੱਢੂੰਗੀ ਗਰਮੀਆਂ ਵਾਲੇ, ਤੇ ਆਪਣੇ ਜਿਹੜੇ ਕੋਈ ਨਾਈਟ ਸੂਟ ਵਾਲੇ ਪਜਾਮੇ, ਟੀ-ਸ਼ਰਟਾਂ ਟੀ-ਸ਼ਰਟਸ ਨੇ ਉਹ ਅਲੱਗ ਕਰੂੰਗੀ, ਸੂਟ ਅਲੱਗ ਕਰੂੰਗੀ। ਜਿਹੜੇ ਮੈਂ ਹੁਣ ਪਾਉਣੇ ਹੀ ਨਹੀਂ ਹੈਗੇ ਅਗਲੀ ਗਰਮੀ ਵਿੱਚ, ਉਹ ਮੈਂ ਅਲੱਗ ਹੁਣੀ ਕਰਕੇ ਰੱਖ ਦੂੰਗੀ ਤੇ ਫਿਰ ਅਗਲੀ ਗਰਮੀ 'ਚ ਕੰਮ ਸੌਖਾ ਹੋ ਜਾਊਗਾ। ਤੇ ਫਿਰ ਉਸ ਤੋਂ ਬਾਅਦ ਅਲਮਾਰੀ ਵਿੱਚ ਦੂਜੇ ਕੱਪੜੇ ਟਿਕਣਗੇ, ਉਹ ਵੀ ਮੈਂ ਹਾਲੇ ਬੈੱਡ ਵਿੱਚੋਂ ਕੱਢੂੰਗੀ। ਦੋ ਥਾਂ ਪਏ ਨੇ ਮੇਰੇ ਕੱਪੜੇ, ਪਤਾ ਨਹੀਂ ਤਿੰਨ ਥਾਂ ਪਏ ਨੇ, ਕਿੰਨੇ ਕੁ ਮੈਥੋਂ ਬੈੱਡ ਖੋਲਣਗੇ। ਇੱਕ ਜਗ੍ਹਾ ਤੋਂ ਮੈਂ ਦੇਖੂੰ, ਦੋ ਤੋਂ ਦੇਖੂੰ, ਪਤਾ ਨਹੀਂ ਕੀ ਬਣਨਾ। ਪਰ ਇੱਕ ਵਾਰ ਚਲੋ ਕੰਮ ਸ਼ੁਰੂ ਕਰ ਲਿਆ ਸੀ ਗਰਮੀਆਂ ਵਾਲੇ ਤਾਂ, ਪਰ ਮੈਨੂੰ ਪਹਿਲਾਂ ਚੱਕਣੇ ਪੈਣਗੇ, ਫਿਰ ਅਲਮਾਰੀ 'ਚ ਜਗ੍ਹਾ ਬਣੂਗੀ, ਫਿਰ ਦੂਜੇ ਕੱਪੜੇ ਰੱਖਣੇ ਪੈਣਗੇ। ਬਾਕੀ ਹੁਣ ਆਪਾਂ ਨੂੰ ਸਾਰੇ ਭੈਣਾਂ ਨੂੰ ਪਤਾ ਹੀ ਆ ਵੀ ਇੱਕ ਮਹੀਨਾ ਹੁਣ ਆਪਣਾ ਕੀ ਹਾਲ ਹੋਣ ਵਾਲਾ ਕੱਪੜਿਆਂ ਨਾਲ, ਕਿਵੇਂ ਆਪਾਂ ਸਟਰਗਲ ਕਰਨੀ ਆ। ਹੁਣ ਸੰਭਾਲਣੇ ਵੀ ਨੇ ਤੇ ਉਹ ਕੱਢਣੇ ਵੀ ਨੇ। ਬਹੁਤ ਔਖਾ ਕੰਮ ਆ ਕੱਪੜਿਆਂ ਦਾ, ਸੱਚੀ ਬਹੁਤ ਹੀ ਜ਼ਿਆਦਾ ਔਖਾ ਕੰਮ ਹੈ। ਬਾਕੀ ਸਾਰਿਆਂ ਦੇ ਕੱਪੜਿਆਂ ਦੀ ਜ਼ਿੰਮੇਵਾਰੀ ਆਪਣੀ ਹੁੰਦੀ, ਜਾਂ ਆਪਣੇ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਹੋਵੇ, ਆਪਾਂ ਆਪਣੇ ਇਕੱਲਿਆਂ ਦੇ ਕੱਪੜੇ ਰੱਖਣੇ ਉਹ ਅਲੱਗ ਗੱਲ ਹੁੰਦੀ, ਪਰ ਜਦੋਂ ਸਾਰੇ ਫੈਮਿਲੀ ਦੀ ਜ਼ਿੰਮੇਵਾਰੀ ਆਪਣੀ ਹੋਵੇ ਕੱਪੜਿਆਂ ਦੀ, ਫਿਰ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਪਰ ਅੱਜ ਤਾਂ ਮੈਂ ਸਿਰਫ ਆਪਣੇ ਇਕੱਲੀ ਦੇ ਕੱਪੜੇ ਹੀ ਦੇਖ ਰਹੀ ਸੀ। ਬਾਕੀ ਦਵਿੰਦਰ ਦੇ ਚਲੋ ਉਹੀ ਫੁੱਲ ਸਲੀਵ ਦੀਆਂ ਸ਼ਰਟਸ ਨੇ ਤੇ ਪੈਂਟਾਂ ਉਹਨਾਂ ਦੇ ਉਹੀ ਕਾਮਨ ਜਿਹੇ ਕੱਪੜੇ ਹੁੰਦੇ ਨੇ, ਬਸ ਇਕੱਲੇ ਵੂਲਨਸ ਕੋਟੀਆਂ ਵਗੈਰਾ ਜਾਂ ਕੋਈ ਗਰਮ ਟਰੈਕ ਸੂਟ ਪਜਾਮੇ, ਉਹ ਹਜੇ ਮੌਸਮ ਨਹੀਂ ਆਇਆ। ਤੇ ਮੈਂ ਆਪਣੇ ਸਾਰੇ ਸੂਟ ਕੱਢ ਰਹੀ ਸੀ, ਹੁਣ ਅਲੱਗ ਕਰ ਦੂੰਗੀ, ਨਾਲ ਦੀ ਨਾਲ ਮੈਂ ਦੁਪੱਟੇ ਰੱਖੀ ਚੱਲੂੰਗੀ। ਦੁਪੱਟੇ ਮੇਰੇ ਆਲਰੇਡੀ ਵਾਸ਼ ਹੀ ਸੀਗੇ ਸਾਰੇ, ਕਿਉਂਕਿ ਜਦੋਂ ਮੌਸਮ ਬਦਲਦਾ ਨਾ, ਫਿਰ ਜਦੋਂ ਮੈਂ ਸੂਟ ਵਾਸ਼ ਕਰਦੀ ਹਾਂ ਤਾਂ ਫਿਰ ਮੈਂ ਵਾਸ਼ ਕਰਕੇ ਹੀ ਰੱਖਦਾ ਨਹੀਂ ਹੁੰਦੀ ਨਾਲ ਹੀ, ਕਿਉਂਕਿ ਪਤਾ ਹੁੰਦਾ ਵੀ ਹੁਣ ਇਸ ਤੋਂ ਬਾਅਦ ਇਹ ਸੂਟ ਹੁਣ ਪੈਣਾ ਨਹੀਂ, ਤੇ ਨਾਲ ਦੀ ਨਾਲ ਵਾਸ਼ ਕਰਕੇ ਰੱਖਦੇ ਨੇ, ਕੋਈ ਕੱਦਾ ਕੀ ਕਹਿਣਾ ਹੋਵੇ ਵਾਸ਼ ਕਰਨ ਵਾਲਾ ਹੋਵੇ। ਤੇ ਇਸ ਤਰ੍ਹਾਂ ਮੈਂ ਆਪਣੇ ਸਾਰੇ ਕੱਪੜੇ ਅਲੱਗ ਕਰੀ ਜਾਂਦੀ ਸੀ ਤਾਂ ਕਿ ਅਲਮਾਰੀ ਵਿੱਚ ਸਪੇਸ ਬਣ ਜੇ। ਪਰ ਦਿਮਾਗ ਬਹੁਤ ਘੁੰਮ ਰਿਹਾ ਸੀ, ਦਿਮਾਗ ਬਹੁਤ ਖਰਾਬ ਹੋ ਰਿਹਾ ਸੀ ਕੱਪੜਿਆਂ ਵੱਲ ਦੇਖ ਦੇਖ ਕੇ। ਔਖਾ ਲੱਗਦਾ ਇਹ ਕੰਮ ਕਰਨਾ ਹੁਣ, ਪਤਾ ਨਹੀਂ ਕੀ ਗੱਲ। ਪਰ ਫਿਰ ਕੱਪੜੇ ਪਾਉਣ ਲਈ ਚਾਹੀਦੇ ਸੀਗੇ, ਕਿਉਂਕਿ ਹੁਣ ਨਾ ਕਾਟਨ ਦੇ ਤਾਂ ਹੁਣ ਬਹੁਤ ਬਹੁਤ ਹੀ ਪਤਲੇ ਲੱਗਦੇ ਨੇ। ਗਰਮੀ ਵਿੱਚ ਉਹੀ ਕੱਪੜਾ ਐਂ ਲੱਗਣਗੇ ਵੀ ਮੋਟੇ ਨੇ, ਬਹੁਤ ਪਤਲਾ ਜਿਹਾ ਕੱਪੜਾ ਆਪਾਂ ਲੱਭ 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 ਪਾਉਂਦੇ ਹਾਂ, ਪਰ ਹੁਣ ਉਹੀ ਕੱਪੜਾ ਐਂ ਲੱਗਦਾ ਵੀ ਇਹ ਤਾਂ ਬਹੁਤ ਹੀ ਪਤਲੇ ਜਿਹੇ ਨੇ। ਸਾਰੇ ਮੈਂ ਬੈੱਡ ਤੇ ਰੱਖ ਲਏ ਕੱਢ ਕੇ, ਸਾਹਮਣੇ ਕੱਪੜੇ ਪਏ ਹੋਣਗੇ, ਛਾਂਟੀ ਹੋ ਜੂਗੀ। ਬਾਕੀ ਜਿਹੜੇ ਮੈਨੂੰ ਨਹੀਂ ਚਾਹੀਦੇ ਇਸ ਕੱਪੜੇ ਮੈਂ ਬਹੁਤ ਹੀ ਪਾ ਲਏ, ਉਹ ਮੈਂ ਅਲੱਗ ਸਾਈਡ ਤੇ ਕੱਢੀ ਚੱਲੂੰਗੀ। ਫਿਰ ਐਂ ਜੇ ਆਪਾਂ ਸੋਚੀਏ ਵੀ ਕੱਪੜੇ ਕਦੋਂ ਫਟਣਗੇ, ਕਦੋਂ ਆਪਾਂ ਕੱਢਾਂਗੇ, ਕੱਪੜੇ ਫਟਦੇ ਤਾਂ ਹੁੰਦੇ ਹੀ ਨਹੀਂਗੇ। ਇਸ ਕਰਕੇ ਮੈਂ ਅੱਜ ਬਸ ਫਿਰ ਮੈਂ ਕੱਢ ਹੀ ਦਿੱਤੇ, ਕਈ ਸੂਟ ਮੈਂ ਆਪਣੇ ਕੱਢੇ ਅੱਜ, ਮਨ ਕਰੜਾਇਆ ਕਰਕੇ ਕੱਢਣੇ ਪੈਂਦੇ ਨੇ ਕੱਪੜੇ ਵੀ। ਲੋ ਜੀ, ਇੱਧਰ ਆਪਾਂ ਪਾ ਲਿਆ ਪੂਰਾ ਖਲਾਰਾ।
ਖਲਾਰਾ ਜਦੋਂ ਪੈ ਜਾਂਦਾ ਨਾ, ਫਿਰ ਸਮਝ ਨਹੀਂ ਆਉਂਦੀ ਵੀ ਕੀ ਅਲਮਾਰੀ 'ਚ ਰੱਖੀਏ ਅਤੇ ਕੀ ਕੱਢੀਏ, ਕਿਹੜੇ ਕੱਪੜਿਆਂ ਨੂੰ ਕਿਵੇਂ ਰੱਖੀਏ, ਫਿਰ ਕਨਫਿਊਜ਼ਨ ਹੋ ਜਾਂਦੀ। ਕੰਮ ਤਾਂ ਇੱਕ ਵਾਰ ਆਪਾਂ ਸ਼ੁਰੂ ਕਰ ਲੈਂਦੇ ਹਾਂ। ਹੁਣ ਆਹ ਸਾਰੀਆਂ ਮੈਂ ਗਰਮੀਆਂ ਵਾਲੀਆਂ ਟੀ-ਸ਼ਰਟਸ ਚੱਕਤੀਆਂ ਇੱਥੋਂ, ਆਹ ਸਾਰੇ ਗਰਮੀਆਂ ਵਾਲੇ ਸੂਟ ਚੱਕ ਤੇ ਆਹ ਬਾਕਸ 'ਚ ਦੁਪੱਟੇ ਨੇ ਅਤੇ ਇਹਨੂੰ ਹਜੇ ਮੈਂ ਠਹਿਰ ਕੇ ਰੱਖ ਦੂੰਗੀ ਦੁਪੱਟਿਆਂ ਨੂੰ, ਕੋਈ ਕਈ ਵਾਰ ਲੋੜ ਪੈ ਜਾਂਦੀ। ਵੈਸੇ ਮੈਂ ਲੈਂਦੀ ਤਾਂ ਹੈ ਨਹੀਂ, ਇੱਕ ਅੱਧਾ ਬਾਹਰ ਰੱਖ ਲੈਂਦੀ ਹਾਂ, ਦੇਖਦੀ ਹਾਂ ਇਹਦਾ ਕੀ ਕਰਨਾ। ਇਹ ਸਰਦੀਆਂ ਵਾਲੇ ਫੁੱਲ ਸਲੀਵਸ ਦੀਆਂ ਟੀ-ਸ਼ਰਟਸ ਨੇ, ਕੁਛ ਟੋਪ ਨੇ ਇਸ ਤਰ੍ਹਾਂ ਦੇ ਇਹਦੇ ਵਿੱਚ। ਮੈਂ ਟੀ-ਸ਼ਰਟਸ ਨੇ ਸਵੇਰੇ ਸ਼ਾਮ ਪਾਉਣੀਆਂ ਨਾਈਟ ਸੂਟ 'ਚ, ਇਹ ਮੈਂ ਬਾਹਰ ਕੱਢ ਲਈਆਂ। ਆਹ ਮੇਰੇ ਗਰਮੀਆਂ ਵਾਲੇ ਪਜਾਮੇ ਨੇ, ਮੈਂ ਚੱਕ ਤੇ ਕਾਟਨ ਦੇ, ਜਿਵੇਂ ਕੁਛ ਘਰੇ ਸਟਿਚ ਕਰੇ ਹੋਏ ਨੇ, ਇੱਕ ਦੋ ਰੈਡੀਮੇਡ ਵੀ ਨੇ ਇਹਦੇ ਵਿੱਚ, ਅਤੇ ਇਹ ਮੈਂ ਹਟਾ ਤੇ ਹੁਣ ਇੱਥੋਂ। ਆਹ ਮੇਰੇ ਕੁੜਤੀਆਂ ਨੇ, ਮੈਂ ਇੱਕ ਵਾਰ ਵੀ ਨਹੀਂ ਪਾਈਆਂ, ਨਵੀਆਂ ਲੈ ਕੇ ਰੱਖੀਆਂ ਸੀ ਗਰਮੀ ਵਿੱਚ, ਆਲਟਰ ਨਹੀਂ ਮੈਥੋਂ ਕਰਾਈਆਂ ਗਈਆਂ, ਇਹ ਆਈਂ ਪਈਆਂ ਨੇ ਮੇਰੇ, ਆਲਟਰ ਕਰਾਉਣ ਕਣੀ ਮੈਂ ਪਾਈਆਂ ਹੀ ਨਹੀਂ ਹੈਗੀਆਂ। ਅਤੇ ਆਹ ਵਾਲੇ ਕੱਪੜੇ ਮੈਂ ਡਿਸਕਾਰਡ ਕਰ ਰਹੀ ਹਾਂ। ਉੱਧਰੋਂ ਬੈੱਡ 'ਚੋਂ ਲਿਆਈ ਸੀ ਕੱਪੜੇ ਕੱਢ ਕੇ ਮੈਂ, ਕੋਈ ਵੀ ਸਰਦੀਆਂ ਨਾਲ ਅਲਮਾਰੀ 'ਚ ਰੱਖਦਾ, ਪਰ ਇਹ ਸਾਰੇ ਉਹ ਨੇ ਕਿਸੇ ਨੂੰ ਦੇਣ ਵਾਲੇ ਨੇਗੇ। ਆਹ ਤਾਂ ਪਜਾਮਾ ਪਰੇ ਅੱਗ 'ਚ ਮਚਾਉਣ ਵਾਲਾ ਗਾ, ਤੇ ਫੇਡ ਹੋਇਆ ਪਿਆ ਜਮੇ, ਕਲਰ ਇਹਦਾ ਇਹਦਾ ਖਰਾਬ ਹੀ ਹੈ। ਅਤੇ ਬਾਕੀ ਇਹ ਕੱਪੜੇ ਮੈਂ ਕਿਸੇ ਨੂੰ ਦੇ ਦੂੰਗੀ, ਇਹ ਮੈਂ ਹੁਣ ਨਹੀਂ ਪਾਉਣੇ ਹੈਗੇ ਆਹ ਸਾਰੇ। ਆਹ ਵੀ ਕਿਸੇ ਨੂੰ ਦੇ ਦੂੰਗੀ। ਆਹ ਕੋਟੀਆਂ ਵੀ ਮੇਰੀ ਨਜ਼ਰ 'ਚ ਆ ਗਈਆਂ। ਹਾਲੇ ਤਾਂ ਮੈਂ ਸਾਰੇ ਕੱਪੜੇ ਫਰੋਲੇ ਨਹੀਂ ਹੈਗੇ ਸਰਦੀਆਂ ਵਾਲੇ, ਅਤੇ ਸਾਰੇ ਕਿਸੇ ਨੂੰ ਦੇਣ ਵਾਲੇ ਨੇ, ਮੈਂ ਅਲੱਗ ਕੱਢਤੇ ਇੱਧਰ, ਜਿਹੜੇ ਮੈਂ ਨਹੀਂ ਪਾਉਣੇ ਹੈਗੇ ਉਹ ਅਲੱਗ ਕੱਢੀ ਜਾਂਦੀ ਹਾਂ। ਆਹ ਵਾਲਾ ਬਲੈਕ ਸੂਟ ਮੈਂ ਟਰਾਈ ਕਰਦੀ, ਇਹਦਾ ਨਾ ਵਰਕ ਬੜਾ ਸੋਹਣਾ ਹੋਇਆ ਹੋਇਆ ਗਾ। ਇਹ ਮੈਂ ਟਰਾਈ ਕਰਕੇ ਦੇਖਦੀ ਹਾਂ, ਜੇ ਮੇਰੇ ਪਾਇਆ ਵਧੀਆ ਲੱਗੂ, ਨਹੀਂ ਫਿਰ ਮੈਂ ਇਹ ਵੀ ਦੇ ਦੂੰਗੀ। ਇਹਦਾ ਵਰਕ ਬੜਾ ਸੋਹਣਾ ਹੋਇਆ ਹੋਇਆ ਗਾ, ਇਹ ਬੋਟਮ 'ਤੇ, ਸਲਵਾਰ 'ਤੇ ਅਤੇ ਸ਼ਰਟ 'ਤੇ ਵੀ ਹੈਗਾ। ਦੁਪੱਟਾ ਵੀ ਇਹਦਾ ਬਹੁਤ ਸੋਹਣਾ ਵਰਕ ਕਰਿਆ ਹੋਇਆ ਦੁਪੱਟੇ 'ਤੇ ਵੀ। ਇਹ ਮੈਂ ਪਾ ਕੇ ਦੇਖੂੰ ਇੱਕ ਵਾਰ, ਜੇ ਮੈਨੂੰ ਠੀਕ ਲੱਗਾ ਠੀਕ ਆ, ਨਹੀਂ ਫਿਰ ਮੈਂ ਇਹ ਵੀ ਆਪਾਂ ਡੋਨੇਟ ਕਰ ਦਾਂਗੇ। ਉਹ ਸੂਟ ਪਿਆ ਪੂਰਾ ਹੈਵੀ ਸੂਟ, ਉਹ ਵੀ ਮੈਂ ਡੋਨੇਟ ਕਰਨਾ। ਅਤੇ ਇਸ ਤਰ੍ਹਾਂ ਕੁਛ ਪੂਰਾ ਖਲਾਰਾ ਪਿਆ ਹੋਇਆ, ਸਮਝ ਨਹੀਂ ਆਉਂਦਾ ਵੀ ਕੀ ਕਰੀਏ ਕੀ ਨਾ ਕਰੀਏ। ਕੰਮ ਵਿਚਲ ਜਿਹਾ ਗਿਆ ਹੁਣ, ਅੱਧ ਵਿਚਾਲਾ ਹੋ ਗਿਆ। ਨੇ ਕੱਪੜੇ ਮੈਂ ਆਪਦੇ ਕੱਢ ਚੁੱਕੀ ਹਾਂ। ਇਹਦੇ ਵਿੱਚੋਂ ਮੇਰੇ ਕੋਈ ਘੱਟੋ ਘੱਟ ਹੋਣਗੇ ਪੰਦਰਾਂ ਅਠਾਰਾਂ ਸੂਟ ਹੋਣਗੇ ਜਿਹੜੇ ਮੈਂ ਕੱਢ ਤੇ, ਵਿੱਚ ਹੀ ਗਰਮੀਆਂ ਵਾਲੇ, ਵਿੱਚ ਹੀ ਸਰਦੀਆਂ ਵਾਲੇ। ਮੈਂ ਜਿਹੜੇ ਹੁਣ ਜੋ ਵੀ ਮੇਰੇ ਹੱਥ ਲੱਗੀ ਗਏ, ਮੈਨੂੰ ਲੱਗਦਾ ਸੀ ਮੈਂ ਯੂਜ਼ ਨਹੀਂ ਕਰਨੀ, ਉਹ ਮੈਂ ਸਾਰੇ ਕੱਪੜੇ ਕੱਢ ਤੇ। ਸਾਢੇ ਤਿੰਨ ਮੈਂ ਲੱਗੀ ਸੀ ਕੱਪੜਿਆਂ ਦਾ ਕੰਮ ਸ਼ੁਰੂ ਕੀਤਾ ਸੀ ਜੇ ਪੰਜ ਵੱਜ ਗਏ। ਹੁਣ ਉਹ ਉੱਪਰ ਕਪਬੋਰਡ ਮੈਂ ਖੋਲ੍ਹਿਆ, ਉਹਦੇ ਵਿੱਚ ਰੱਖੂੰਗੀ ਸਾਰੇ। ਜਿਵੇਂ ਕੋਈ ਮੇਰੇ ਕੋਲ ਆਊਗਾ, ਮੈਂ ਮੈਸੇਜ ਲਗਾਊਂਗੀ ਤਾਂ ਉਹਨਾਂ ਨੂੰ ਮੈਂ ਦੇ ਦੂੰਗੀ ਕੱਪੜੇ। ਮੇਰੇ ਸੂਟ ਨੇ ਜ਼ਿਆਦਾਤਰ ਤਾਂ, ਕੁਛ ਮੈਨੂੰ ਦਵਿੰਦਰ ਦੇ ਜਿਹੜੇ ਹੱਥ ਲੱਗੇ ਮੈਂ ਉਹ ਕੱਢਤੇ। ਆ ਇਹਨਾਂ ਦੀ ਪੈਂਟਾਂ ਹੋ ਗਈਆਂ, ਆਹੀ ਤਿੰਨ ਪੈਂਟਾਂ ਨੇ ਦਵਿੰਦਰ ਦੇ, ਬਾਕੀ ਸਾਰੇ ਕੱਪੜੇ ਇਹ ਮੇਰੇ ਨੇਗੇ। ਇਹ 'ਚ ਵੀ ਸਾਰੇ ਮੇਰੇ ਸੂਟ ਨੇ, ਇਹ 'ਚ ਵੀ ਆ ਦੋ ਕੋਟੀਆਂ ਨੇ, ਬਾਕੀ ਸਾਰੇ ਕੱਪੜੇ ਨੇ ਸੂਟ, ਵਿੱਚ ਹੀ ਗਰਮੀਆਂ ਵਾਲੇ ਵਿੱਚ ਹੀ ਸਰਦੀਆਂ ਵਾਲੇ, ਮਿਕਸ ਜਿਹੇ ਨੇ ਸਾਰੇ ਇਹ। ਇਹ 'ਚ ਉਹ ਨੇ ਬੇਟੇ ਦੀ ਸਕੂਲ ਯੂਨੀਫਾਰਮ ਨੇ, ਕੁਛ ਉਹਦੀਆਂ ਬਨੈਣਾਂ ਨੇ ਪਹਿਲਾਂ ਨਹੀਂ ਛੋਟੀਆਂ ਮੈਨੂੰ ਹੱਥ ਲੱਗ ਗਈਆਂ, ਕੁਛ ਉਹਦੀਆਂ ਯੂਨੀਫਾਰਮਸ ਨੇ। ਇਹ ਇੰਨੇ ਕੱਪੜੇ ਨਿਕਲ ਗਏ, ਬਹੁਤ ਮੇਰਾ ਭਾਰ ਹੌਲਾ ਹੋ ਗਿਆ, ਐਂ ਲੱਗਦਾ ਵੀ ਹਲਕਾ ਜਿਹਾ ਕੰਮ ਹੋ ਗਿਆ, ਇੰਨੇ ਕੱਪੜੇ ਨਿਕਲ ਗਏ। ਹੁਣ ਇਹਨਾਂ ਨੂੰ ਮੈਂ ਉੱਪਰ ਟਿਕਾ ਦਾਂ, ਉਸ ਤੋਂ ਬਾਅਦ ਫਿਰ ਸ਼ਾਮ ਦਾ ਕੋਈ ਹੋਰ ਕੰਮ ਧੰਦਾ ਕਰਦੇ। ਹੁਣ ਤੱਕ ਤਾਂ ਕੱਪੜਿਆਂ 'ਚ ਮੈਨੂੰ ਡੇਢ ਘੰਟਾ ਲੱਗ ਗਿਆ।
ਹੁਣ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦਾ ਇੱਕ ਬਹੁਤ ਹੀ ਵਧੀਆ ਡਰਿੰਕ ਦੀ, ਜੋ ਤੁਸੀਂ ਲਾਸਟ ਵੀਡੀਓ 'ਚ ਪੁੱਛ ਰਹੇ ਸੀ। ਇਹ ਮੈਂ ਲਏ ਨੇ ਪੰਜ ਸੌ ਗ੍ਰਾਮ ਚੁਕੰਦਰ ਤੇ ਢਾਈ ਸੌ ਗ੍ਰਾਮ ਆਮਲਾ ਲਏ ਨੇ। ਤੁਸੀਂ ਬਰਾਬਰ ਵੀ ਆਮਲਾ ਲੈ ਸਕਦੇ ਹੋ, ਚੁਕੰਦਰ ਤੇ ਆਮਲਾ ਬਰਾਬਰ ਮਾਤਰਾ 'ਚ ਵੀ ਲੈ ਸਕਦੇ ਹੋ। ਮੈਂ ਆਮਲਾ ਉਸ ਤੋਂ ਘੱਟ ਲਿਆ, ਮੈਨੂੰ ਆਏਂ ਸੀ ਬਹੁਤ ਜ਼ਿਆਦਾ ਖਟਾਸ 'ਚ ਨਾ ਬਣ ਜੇ, ਵੀ ਮੇਰੇ ਤੋਂ ਕਿਤੇ ਟੋਲਰੇਟ ਨਾ ਹੋਵੇ ਇੰਨਾ ਖੱਟਾ, ਇਸ ਕਰਕੇ ਮੈਂ ਆਮਲਾ ਅੱਧਾ ਲਿਆ। ਚੁਕੰਦਰ ਮੈਂ ਪੰਜ ਸੌ ਗ੍ਰਾਮ, ਆਮਲਾ ਮੈਂ ਢਾਈ ਸੌ ਗ੍ਰਾਮ ਲਿਆ। ਆਮਲੇ ਨੂੰ ਕੱਚੇ ਨੂੰ ਮੈਂ ਕੱਟ ਲੈਣਾ, ਹਿੜਕਾਂ ਵਿੱਚੋਂ ਕੱਢ ਦਿਓ, ਕੱਚੇ ਨੂੰ ਕੱਟ ਲੈਣਾ, ਜਿਵੇਂ ਆਪਾਂ ਕੋਈ ਵੀ ਫਰੂਟ ਕੱਟਦੇ ਹਾਂ ਇਸ ਤਰ੍ਹਾਂ ਕੱਚੇ ਨੂੰ ਕੱਟ ਲਾਂਗੇ। ਉਬਾਲਿਆ ਨਹੀਂ, ਗਰਮ ਪਾਣੀ 'ਚ ਨਹੀਂ ਪਾਇਆ, ਕੁਛ ਨਹੀਂ ਕਰਿਆ, ਈਜ਼ੀਲੀ ਆਮਲਾ ਕੱਟਿਆ ਜਾਂਦਾ, ਕੋਈ ਔਖਾ ਨਹੀਂ ਹੈਗਾ ਕੱਟਣਾ। ਤੇ ਚੁਕੰਦਰ ਨੂੰ ਵੀ ਛਿੱਲ ਕੇ ਵਾਸ਼ ਕਰਕੇ ਛੋਟੇ ਛੋਟੇ ਪੀਸ ਕਰ ਲਏ ਤੇ ਆਮਲੇ ਦੇ ਵੀ ਇਸ ਤਰ੍ਹਾਂ ਪੀਸ ਕਰ ਲਏ। ਤੇ ਇਸ ਤੋਂ ਉਸ ਤੋਂ ਬਾਅਦ ਇਹਨੂੰ ਮਿਕਸੀ ਵਿੱਚ ਪਾ ਕੇ ਆਪਾਂ ਗ੍ਰਾਈਂਡ ਕਰਨਾਗਾ, ਵੀ ਇਹਦਾ ਪੇਸਟ ਬਣਾਉਣਾ, ਇੱਕ ਪਿਊਰੀ ਕਹਿ ਲਓ ਵੀ ਬਣਾਉਣੀ ਹੈ। ਮਿਕਸੀ ਵਿੱਚ ਪਾ ਕੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਾਂਗੇ, ਜਿੰਨੇ ਕੁ ਨਾਲ ਇਹ ਗ੍ਰਾਈਂਡ ਹੋ ਜੇ ਓਨਾ ਕੁ ਪਾਣੀ ਐਡ ਕਰਨਾ, ਬਹੁਤ ਜ਼ਿਆਦਾ ਪਾਣੀ ਨਹੀਂ ਆਪਾਂ ਐਡ ਕਰਾਂਗੇ। ਜੇ ਤੁਹਾਨੂੰ ਹਲਦੀ ਮਿਲਦੀ ਹੈ ਨਾ ਕਿਤੋਂ ਵੀ ਕੱਚੀ ਹਲਦੀ, ਤੁਸੀਂ ਉਹ ਵੀ ਇਹਦੇ ਵਿੱਚ ਗ੍ਰਾਈਂਡ ਕਰ ਸਕਦੇ ਹੋ, ਥੋੜ੍ਹੀ ਜਿਹੀ, ਬਹੁਤ ਥੋੜ੍ਹੀ ਹਲਦੀ, ਐਂ ਕਹਿ ਲਓ ਵੀ ਪੰਜਾਹ ਤੋਂ ਸੌ ਗ੍ਰਾਮ ਦੇ ਵਿੱਚ ਵਿੱਚ, ਤੇ ਉਹ ਵੀ ਐਡ ਕਰ ਸਕਦੇ ਹੋ। ਮੈਨੂੰ ਅੱਜ ਉਹ ਮਿਲੀ ਨਹੀਂ ਸੀ, ਜੇ ਮੈਂ ਹਲਦੀ ਲਿਆਉਣ ਦੀ ਵੇਟ ਕਰਦੀ ਫਿਰ ਇਹ ਚੀਜ਼ਾਂ ਨੇ ਪਈਆਂ ਨੇ ਖਰਾਬ ਹੋ ਜਾਣਾ ਸੀਗਾ। ਮੈਂ ਹਲਦੀ ਦੁੱਧ 'ਚ ਵੀ ਪੀਂਦੀ ਰਹਿੰਦੀ, ਚਲੋ ਉਹ ਵੀ ਮੈਂ ਪਾਣੀ 'ਚ ਹਲਦੀ ਪਾ ਲਿਆ ਕਰੂੰ ਬਾਅਦ ਵਿੱਚ। ਫਿਰ ਹਲਦੀ ਦਾ ਮੇਰੇ ਕੋਲ ਪਾਊਡਰ ਔਰਗੈਨਿਕ ਹਲਦੀ ਪਈ ਹੈ, ਉਹ ਪਾ ਲਿਆ ਕਰੂੰਗੀ। ਤੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਆਪਾਂ ਇਹ ਗ੍ਰਾਈਂਡ ਕਰਨਾ, ਜਿੰਨੇ ਕੁ ਨਾਲ ਇਹ ਗ੍ਰਾਈਂਡ ਹੋ ਜੇ ਬਸ। ਹੋਰ ਇਹਦੇ ਵਿੱਚ ਮੈਂ ਕੁਝ ਵੀ ਨਹੀਂ ਪਾਇਆ ਇਸ ਟਾਈਮ ਤੇ, ਇਕੱਲਾ ਆਮਲਾ, ਚੁਕੰਦਰ ਤੇ ਥੋੜ੍ਹਾ ਥੋੜ੍ਹਾ ਮੈਂ ਪਾਣੀ ਪਾ ਰਹੀ ਹਾਂ, ਬਸ ਇਹੀ ਚੀਜ਼ਾਂ ਆਪਾਂ ਪਾਉਣੀਆਂ ਨੇ। ਉਸ ਤੋਂ ਬਾਅਦ ਜਦੋਂ ਗ੍ਰਾਈਂਡ ਹੋ ਜੇ ਇਹਨੂੰ ਇੱਕ ਬਾਉਲ ਵਿੱਚ ਕੱਢ ਲਓ ਬਸ। ਅੱਛੀ ਤਰ੍ਹਾਂ ਉਹਨੂੰ ਦੇਖ ਲਓ, ਇਹਦੇ ਵਿੱਚ ਕੋਈ ਮੋਟਾ ਪੀਸ ਨਾ ਰਹਿ ਜੇ, ਵੀ ਗ੍ਰਾਈਂਡ ਇਹ ਦੋਨੇ ਚੀਜ਼ਾਂ ਅੱਛੀ ਤਰ੍ਹਾਂ ਹੋ ਜਾਣ। ਫਿਰ ਉਸ ਤੋਂ ਬਾਅਦ ਉਹਨੂੰ ਇੱਕ ਬਾਉਲ ਵਿੱਚ ਕੱਢੀ ਚੱਲੋ। ਜਦੋਂ ਸਾਰਾ ਇਹ ਸਮਾਨ ਆਪਾਂ ਗ੍ਰਾਈਂਡ ਕਰ ਲਿਆ, ਉਦੋਂ ਆਪਾਂ ਅੱਛੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਫਿਰ ਅਗਲਾ ਸਟੈਪ ਕਰਾਂਗੇ। ਮੈਨੂੰ ਹੁਣ ਕੱਚ ਦੇ ਬਾਉਲ ਵਿੱਚ ਕੱਢ ਰਹੀ ਹਾਂ। ਮੈਨੂੰ ਆਏਂ ਸੀ ਆਮਲਾ ਖੱਟਾ, ਜੇ ਮੈਂ ਐਲੂਮੀਨੀਅਮ ਜਾਂ ਸਟੀਲ ਦੇ ਹੋਰ ਭਾਂਡੇ 'ਚ ਕੱਢੂ ਵੀ ਰਿਐਕਟ ਨਾ ਕਰੇ ਖੱਟਾ ਕਰਕੇ, ਇਸ ਕਰਕੇ ਮੈਂ ਕਿਹਾ ਚਲੋ ਕੱਚ ਦੇ ਬਾਉਲ ਵਿੱਚ ਕੱਢ ਦਿੰਦੀ ਹਾਂ। ਜਿਹੜਾ ਬਾਕੀ ਸਮਾਨ ਰਹਿੰਦਾ ਉਹਨੂੰ ਵੀ ਆਪਾਂ ਮਿਕਸੀ ਵਿੱਚ ਪਾ ਕੇ ਉਹਨੂੰ ਵੀ ਪਾਣੀ ਪਾ ਕੇ ਗ੍ਰਾਈਂਡ ਕਰ ਲਾਂਗੇ। ਬਹੁਤ ਹੀ ਵਧੀਆ ਇੱਕ ਹੈਨੀ ਹੈਲਦੀ ਡਰਿੰਕ ਹੈ। ਉਹ ਆਪਾਂ ਆਮਲਾ ਦੇਖੋ ਰੋਜ਼ ਖਾ ਨਹੀਂ ਸਕਦੇ, ਚੁਕੰਦਰ ਰੋਜ਼ ਖਾ ਨਹੀਂ ਸਕਦੇ, ਪਰ ਇਹ ਚੀਜ਼ਾਂ ਦੇ ਫਾਇਦੇ ਆਪਾਂ ਨੂੰ ਪਤਾ ਸਭ ਨੂੰ ਨੇ, ਪਰ ਆਪਾਂ ਇਹ ਚੀਜ਼ਾਂ ਨਾ ਆਪਣੀ ਰੂਟੀਨ 'ਚ ਕੰਜ਼ਿਊਮ ਕਰਨ ਤੋਂ ਆਪਾਂ ਇਗਨੋਰ ਕਰ ਦਿੰਦੇ ਹੁੰਦੇ ਵੀ ਇਹਨੂੰ ਕਿਵੇਂ ਖਾਈਏ, ਰੋਜ਼ ਰੋਜ਼ ਕੌਣ ਖਾਵੇ, ਕਿਹੜਾ ਮੱਥਾ ਮਾਰੇ। ਜੇ ਤੁਸੀਂ ਇਸ ਤਰ੍ਹਾਂ ਬਣਾ ਕੇ ਰੱਖ ਲਓਗੇ ਨਾ, ਤੁਸੀਂ ਆਪਣੀ ਸਕਿਨ ਤੇ ਗਲੋ ਦੇਖਿਓ। ਤੇ ਬਾਕੀ ਆਮਲਾ ਨਾਲ ਜਿਹੜੇ ਹੋਰ ਥੋੜੀ ਡਾਈਜੈਸ਼ਨ ਅੱਛੀ ਹੋਣੀ, ਥੋੜਾ ਹਾਜ਼ਮਾ ਵਧੀਆ ਹੋਣਾ, ਤੁਹਾਡੀ ਇਮਿਊਨਿਟੀ ਸਟਰੋਂਗ ਹੋਣੀ ਹੈ, ਤੁਹਾਨੂੰ ਵਿਟਾਮਿਨ ਸੀ ਮਿਲਣਾ, ਉਹ ਤੁਸੀਂ ਇੱਕ ਮਹੀਨੇ ਬਾਅਦ ਹੀ ਤੁਸੀਂ ਆਪਣੀ ਸਕਿਨ ਤੇ ਗਲੋ ਦੇਖਿਓ, ਫਿਰ ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲੂਗਾ ਇਹ ਚੀਜ਼ ਦਾ। ਤੇ ਬਾਕੀ ਇਹ ਚੀਜ਼ਾਂ weight loss 'ਚ ਵੀ ਹੈਲਪ ਕਰਦੀਆਂ ਨੇ। ਆਪਾਂ ਤੁਸੀਂ ਜਿਵੇਂ ਜਿਵੇਂ ਇਹਨੂੰ ਯੂਜ਼ ਕਰੋਗੇ, ਆਪਣੇ ਆਪ ਤੁਸੀਂ ਆਪਣੀ ਬਾਡੀ ਚੇਂਜਸ ਦੇਖਦੇ ਜਾਓਗੇ। ਔਰ ਕੋਈ ਵੀ ਤੁਸੀਂ ਮਹਿੰਗਾ ਫੇਸ਼ੀਅਲ ਕਰਾ ਲਓ, ਕੋਈ ਵੀ ਤੁਸੀਂ ਮਹਿੰਗਾ ਤੁਸੀਂ ਕੁਝ ਵੀ ਪਾਊਡਰ ਲੈ ਲਓ, ਖਾਣ ਪੀਣ ਦੀ ਕੋਈ ਵੀ ਮਹਿੰਗੀ ਚੀਜ਼ ਲੈ ਲਓ, ਕੋਈ ਵਿਟਾਮਿਨ ਲੈ ਲਓ, ਉਹ ਸਭ ਇਹਦੇ ਅੱਗੇ ਫੇਲ ਨੇ।
ਇਹ ਚੀਜ਼ਾਂ ਆਪਾਂ ਨੂੰ ਬਹੁਤ ਹੀ ਵਧੀਆ ਰਿਜ਼ਲਟ ਦਿੰਦੀਆਂ ਨੇ। ਤੁਸੀਂ ਜੇ ਇੱਕ ਆਪਣੀ ਆਦਤ ਬਣਾ ਲਓ ਰੂਟੀਨ 'ਚ ਵੀ ਲੈਣੀਆਂ ਲੈਣੀਆਂ, ਔਰ ਲੈਣੀਆਂ ਵੀ ਕੋਈ ਜ਼ਿਆਦਾ ਔਖੀਆਂ ਨਹੀਂ ਹੈਗੀਆਂ। ਤੇ ਹੁਣ ਸਾਰਾ ਇਹ ਮਿਕਸਚਰ ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਮੈਨੂੰ ਇੱਦਾਂ ਜਿਹੜੀ ਆਪਣੀ ਬਰਫ਼ ਵਾਲੀ ਟਰੇ ਹੁੰਦੀ ਹੈ ਨਾ, ਆਈਸ ਕਿਊਬਸ ਵਾਲੀ, ਉਹਦੇ ਵਿੱਚ ਮੈਂ ਸੈੱਟ ਕਰਕੇ ਜਮਾ ਦੂੰਗੀ ਤਾਂ ਕਿ ਟੁਕੜੀਆਂ ਇਹਦੀਆਂ ਬਣ ਜਾਣ ਤੇ ਉਹ ਟੁਕੜੀਆਂ ਆਪਾਂ ਨੂੰ ਪਾਣੀ 'ਚ ਲੈਣੀਆਂ ਈਜ਼ੀ ਹੋ ਜਾਂਦੀਆਂ ਨੇਗੀਆਂ। ਤੇ ਇਹਨੂੰ ਮੈਂ ਟਰੇਸ ਦੇ ਵਿੱਚ ਭਰ ਦੂੰਗੀ, ਭਰ ਕੇ ਫਰੀਜ਼ਰ ਵਿੱਚ ਇਹਨਾਂ ਨੂੰ ਰੱਖ ਦਾਂਗੀ ਤਾਂ ਕਿ ਇਹ ਸੈੱਟ ਹੋ ਜਾਣ, ਜੰਮ ਜਾਣ, ਜਿਵੇਂ ਆਪਾਂ ਬਰਫ਼ ਜਮਾਉਂਦੇ ਹੁੰਦੇ ਆ। ਅੱਜ ਕੱਲ੍ਹ ਦਾ ਟਰੇਸ 'ਚ ਮੈਂ ਰੱਖਦਾ ਸਾਰਾ ਮਟੀਰੀਅਲ ਮਿਕਸ ਕਰਕੇ। ਬਸ ਆਮਲਾ ਤੇ ਚੁਕੰਦਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਂ ਗ੍ਰਾਈਂਡ ਕੀਤਾ, ਹੋਰ ਇਸ ਤੋਂ ਬਿਨਾਂ ਮੈਂ ਕੁਝ ਵੀ ਨਹੀਂ ਐਡ ਕੀਤਾ ਇਹਦੇ ਵਿੱਚ। ਇਹ ਟਰੇਸ ਦੇ ਵਿੱਚ ਭਰ ਕੇ ਮੈਂ ਫਰੀਜ਼ਰ ਵਿੱਚ ਇਹ ਟਰੇਸ ਹੁਣ ਮੈਂ ਰੱਖ ਦੂੰਗੀ ਤੇ ਸਵੇਰ ਨੂੰ ਨਾ ਅੱਛੀ ਤਰ੍ਹਾਂ ਸੈੱਟ ਹੋ ਜਾਣਗੇ, ਜਿਵੇਂ ਬਰਫ਼ ਜੰਮੀ ਹੁੰਦੀ ਹੈ ਤੇ ਕਿਊਬਸ ਬਣ ਜਾਣਗੇ ਤੇ ਟੁਕੜੀਆਂ ਬਣ ਜਾਣਗੀਆਂ। ਤੇ ਮੈਂ ਰਾਤ ਨੂੰ ਇਹ ਬਣਾਇਆ ਸੀਗਾ ਮਟੀਰੀਅਲ ਸਾਰਾ ਤੇ ਸਵੇਰ ਨੂੰ ਇਹ ਜਦੋਂ ਮੈਂ ਫਰੀਜ਼ਰ ਵਿੱਚੋਂ ਕੱਢੀਆਂ ਟਰੇਸ ਤਾਂ ਆਲਰੇਡੀ ਬਹੁਤ ਵਧੀਆ ਸੈੱਟ ਹੋ ਚੁੱਕੀਆਂ ਸੀ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਡੱਬੇ ਵਿੱਚ ਪਾ ਕੇ, ਕੰਟੇਨਰ ਵਿੱਚ ਪਾ ਕੇ ਜਾਂ ਜ਼ਿਪ ਲੌਕ ਬੈਗ ਵਿੱਚ ਪਾ ਕੇ ਤੁਸੀਂ ਫਰੀਜ਼ਰ 'ਚ ਹੀ ਸਟੋਰ ਕਰਨਾ, ਬਰਫ਼ ਵਾਲੇ ਉੱਪਰ ਖਾਨੇ ਵਿੱਚ ਹੀ ਸਟੋਰ ਕਰਨਾ, ਨੀਚੇ ਫਰਿੱਜ ਵਿੱਚ ਨਹੀਂ ਕਰਨਾ। ਤੇ ਉਸ 'ਚ ਪਾ ਕੇ ਰੱਖ ਲਓ। ਫਿਰ ਜਦੋਂ ਤੁਸੀਂ ਡਰਿੰਕ ਇਹ ਪੀਣੀ ਹੁੰਦੀ ਹੈ ਨਾ, ਗਲਾਸ ਲਓ, ਪਾਣੀ ਇੱਕ ਗਰਮ ਕਰ ਲਓ। ਮੈਂ ਇਹਦੇ ਵਿੱਚ ਹਲਦੀ ਪਾ ਰਹੀ ਕਿਉਂਕਿ ਮੈਂ ਹਲਦੀ ਦੀ ਗੱਠੀ ਐਡ ਨਹੀਂ ਕੀਤੀ, ਮੈਨੂੰ ਹਲਦੀ ਮਿਲੀ ਨਹੀਂ ਸੀ। ਤੁਸੀਂ ਇਸ ਤਰ੍ਹਾਂ ਅਲੱਗ ਤੋਂ ਹਲਦੀ ਦਾ ਪਾਊਡਰ ਪਾ ਲਓ, ਪਰ ਔਰਗੈਨਿਕ ਹਲਦੀ ਹੋਵੇ। ਇੱਕ ਮੈਂ ਕਿਊਬ ਪਾ ਰਹੀ ਹਾਂ, ਉਹਦੇ ਵਿੱਚ ਗਰਮ ਪਾਣੀ ਪਾ ਲਓ, ਥੋੜ੍ਹਾ ਟਾਈਮ ਵੇਟ ਕਰ ਲਓ। ਗਰਮ ਪਾਣੀ ਦੇ ਵਿੱਚ ਨਾ ਕਿਊਬ ਅੱਛੀ ਤਰ੍ਹਾਂ ਮੈਲਟ ਹੋ ਜੂਗੀ। ਤੇ ਮੈਂ ਪੁਣਿਆ ਵੀ ਨਹੀਂ ਸੀਗਾ ਚੁਕੰਦਰ ਵਾਲਾ ਜਿਹੜਾ ਮਟੀਰੀਅਲ, ਮੈਨੂੰ ਆਏਂ ਸੀ ਚਲੋ ਫਾਈਬਰ ਵੀ ਆਪਾਂ ਨੂੰ ਲੈਣੀ ਚਾਹੀਦੀ ਹੈ, ਫਾਈਬਰ ਵੀ ਆਪਾਂ ਕਿਉਂ ਵੇਸਟ ਕਰੀਏ, ਵਿੱਚ ਇਹਦੇ ਫਾਈਬਰ ਮਿਲ ਜੂਗੀ। ਤਾਂ ਇਹ ਆਪਣੀ ਡਰਿੰਕ ਬਣ ਕੇ ਤਿਆਰ ਹੈ। ਜੇ ਤੁਸੀਂ ਹਲਦੀ ਕੱਚੀ ਪਾ ਲਈ ਤਾਂ ਤੁਸੀਂ ਤੁਹਾਨੂੰ ਹਲਦੀ ਪਾਊਡਰ ਪਾਉਣ ਦੀ ਲੋੜ ਨਹੀਂ। ਜੇ ਤੁਸੀਂ ਦੁੱਧ ਵਿੱਚ ਹਲਦੀ ਲੈਂਦੇ ਹੋ, ਹਲਦੀ ਵਾਲਾ ਦੁੱਧ ਪੀਂਦੇ ਹੋ, ਫਿਰ ਤੁਹਾਨੂੰ ਹਲਦੀ ਵੀ ਚਾਹੇ ਤੁਸੀਂ ਨਾ ਪਾਓ, ਇਸ ਤਰ੍ਹਾਂ ਹੀ ਤੁਸੀਂ ਪੀ ਸਕਦੇ ਹੋਗੇ। ਸੋ ਆਪਣੇ ਇਹ ਬਹੁਤ ਹੀ ਹੈਲਦੀ ਡਰਿੰਕ ਬਣ ਕੇ ਤਿਆਰ ਹੈ। ਬਾਕੀ ਰਿਜ਼ਲਟ ਤੁਹਾਨੂੰ ਇਹਦੇ ਇੱਕ ਮਹੀਨੇ ਬਾਅਦ ਹੀ ਮਿਲਣਗੇ। ਕੋਈ ਵੀ ਮਹਿੰਗਾ ਫੇਸ਼ੀਅਲ, ਮਹਿੰਗੀਆਂ ਕਰੀਮਾਂ, ਮਹਿੰਗੀਆਂ ਦਵਾਈਆਂ, ਇਹ ਚੀਜ਼ਾਂ ਅੱਗੇ ਫੇਲ ਨੇ।
ਹੋ ਗਿਆ ਪੰਜ ਵਜੇ ਦਾ, ਪੰਜ ਵੱਜ ਗਏ। ਮੈਂ ਨਾ ਸ਼ੀਟਸ ਉਧਰ ਰੱਖ ਕੇ ਆਉਂਦੀ, ਜਿਹੜਾ ਬੇਟਾ ਲੈ ਕੇ ਹੋਸਟਲ 'ਚ ਵਾਸ਼ ਕਰੀਆਂ ਪਈਆਂ ਸੀ ਕਿੱਦੇ ਦੀਆਂ। ਉਹਦਾ ਸਟੋਰ 'ਚ ਮੇਰੀ ਅਲਮਾਰੀ ਪਈ ਹੈ ਨਾ, ਉਹ 'ਚ ਰੱਖ ਕੇ ਆਉਂਦੀ। ਉਹ 'ਚ ਮੈਂ ਰੱਖਦੀ ਹੁੰਦੀ ਹਾਂ ਗਰਮੀਆਂ ਵਾਲੀਆਂ ਚਾਦਰਾਂ, ਜਿਵੇਂ ਹੁਣ ਗਰਮੀ ਜਾਊਗੀ, ਗਰਮੀਆਂ ਵਾਲੀਆਂ ਸ਼ੀਟਸ ਉੱਧਰ ਰੱਖ ਜੂੰਗੀ, ਇੱਧਰੋਂ ਸਰਦੀਆਂ ਵਾਲੇ ਕੱਪੜੇ ਜੋ ਵੀ ਆਪਾਂ ਨੂੰ ਚਾਹੀਦੇ ਨੇ, ਬੈੱਡ ਸ਼ੀਟਸ, ਕੰਬਲ, ਬਲੈਂਕਟ, ਉਹ ਮੈਂ ਉੱਧਰ ਰੱਖ ਲੂੰਗੀ ਜਾ ਕੇ। ਮੈਂ ਹੁਣ ਉੱਧਰ ਹੀ ਰੱਖਿਆ ਮੈਂ, ਅਲਮਾਰੀਆਂ ਮੇਰੀਆਂ ਇੱਧਰ ਭਰੀਆਂ ਪਈਆਂ ਨੇ ਸਾਰੀਆਂ। ਫਿਰ ਪੰਜ ਵੱਜ ਗਏ, ਦਿਨ ਬਾਹਰ ਆਏ ਨਾ, ਬਾਹਰ ਨਿਕਲ ਕੇ ਐਂ ਲੱਗ ਰਿਹਾ ਜਿਵੇਂ ਦਿਨ ਛਿਪ ਗਿਆ ਜਮਾ। ਪੰਜ ਹੀ ਵਜੇ ਨੇ ਹਜੇ, ਟਾਈਮ ਕੁਛ ਵੀ ਨਹੀਂ ਹੋਇਆ। ਲੌਕ ਖੋਲ੍ਹ ਲਾਂ ਸੀ। ਮੇਰੀ ਇੱਧਰ ਅਲਮਾਰੀ, ਇਹ 'ਚ ਮੈਂ ਰੱਖੇ ਹੋਏ ਨੇ ਜਿਹੜੇ ਕੱਪੜੇ ਕਦੇ ਕਦਾਈ ਲੋੜ ਹੁੰਦੀ ਉਹ ਰੱਖੇ ਹੋਏ ਨੇ, ਮੈਂ ਢੱਕ ਕੇ ਰੱਖੇ ਹੋਏ ਨੇ ਕਵਰ ਕਰਕੇ। ਮੈਨੂੰ ਐਂ ਫਿਰ ਅੰਦਰ ਡਸਟ ਵੀ ਨਾ ਜਾਵੇ ਕਿਤੇ, ਉੱਪਰ ਵੀ ਕੱਪੜੇ ਪਏ ਨੇ, ਢੱਕੇ ਪਏ ਨੇ। ਆਹ ਪਏ ਨੇ ਗਰਮੀਆਂ ਵਾਲੀਆਂ ਸਾਰੀਆਂ ਚਾਦਰਾਂ ਚੂਦਰਾਂ, ਆਹ ਸੌਰੀ, ਆਹ ਸਰਦੀਆਂ ਵਾਲੇ ਗਰਮ ਪਿੱਲੋ ਕਵਰ ਨੇ, ਆਹ ਖੇਸ ਪਏ ਨੇ, ਆਹ ਵੀ ਬੈੱਡ ਸ਼ੀਟ ਸ਼ੀਟਸ ਉੱਪਰ ਲੈਣ ਵਾਲੀਆਂ ਮੈਂ ਇੱਥੇ ਰੱਖ ਦਿੰਦੀ ਹਾਂ, ਕੱਪੜਾ ਪਾ ਦਿੰਦੇ ਉੱਪਰ ਨਾ, ਡਸਟ ਵਗੈਰਾ ਨਹੀਂ ਆਉਂਦੀ। ਕੱਪੜੇ ਸਾਫ਼ ਕਰਨੇ, ਧੋਣੇ ਕਰਨੇ ਬਹੁਤ ਔਖੇ ਹੋ ਜਾਂਦੇ ਨੇ ਫਿਰ।
ਉੱਪਰ ਕੀ ਕੁਛ ਪਿਆ ਚੀਜ਼ਾਂ, ਕੱਪੜੇ ਰੱਖ ਕੇ ਭੁੱਲ ਵੀ ਜਾਂਦੇ ਆ। ਦਰੀਆਂ ਪਈਆਂ ਨੇ, ਖੇਸ ਪਏ ਨੇ, ਆ ਵੀ ਖੇਸ ਪਏ ਨੇ। ਐਤਕੀ ਗਰਮੀਆਂ 'ਚ ਯੂਸ ਹੀ ਨਾ ਹੋਏ, ਇੱਕ ਵੀ ਕੱਪੜਾ ਨਹੀਂ ਯੂਸ ਹੋਇਆ ਨਾ, ਜੋ ਨਾ ਕੋਈ ਦਰੀ ਨਾ ਕੋਈ ਖੇਸ। ਕਵਰ ਕਰਦਾ ਬੰਦ। ਨੀਚੇ ਵਾਲੇ ਖਾਨੇ 'ਚ ਕੀ ਪਿਆ? ਇੱਧਰ ਬਲੈਂਕਟਸ ਪਏ ਨੇ, ਆਹ ਸੀ ਰਜਾਈਆਂ ਦੇ ਕਵਰ ਨੇ, ਬਲੈਂਕਟ। ਇਹਦੇ ਵਿੱਚ ਵੀ ਉਹ ਪਾਈ ਹੋਈ ਆ ਮੈਂ ਪਿੱਲੋ ਕਵਰ ਦੇ ਵਿੱਚ, ਸ਼ਾਇਦ ਕੋਈ ਪਤਾ ਨਹੀਂ ਰਜਾਈ ਪਾਈ ਹੋਈ ਆ, ਇੱਦਾਂ ਦਾ ਕੁਝ ਗਰਮ ਕੱਪੜੇ ਸਾਹਮਣੇ ਹੋਏ ਨਾ। ਵੀ ਗਰਮ ਕੱਪੜੇ ਨੇ, ਗਰਮ ਗਲਾਫ ਨੇ, ਬਲੈਂਕਟ ਬਲੈਂਕਟ ਇਹਦੇ ਵਿੱਚ ਵੀ ਕੁਛ ਆਈ ਹੋਣਗੇ, ਯਾਦ ਨਹੀਂ ਹੁਣ, ਜੇ ਖੋਲਾਂਗੇ ਫੇਰ ਯਾਦ ਆਊਗਾ। ਇੱਕ ਵਾਰ ਆਪਾਂ ਕੱਪੜੇ ਰੱਖ ਕੇ ਨਾ ਭੁੱਲ ਜਾਂਦੇ ਆ, ਖੋਲਦੇ ਆ ਜਦੋਂ ਆਪਾਂ ਨੂੰ ਚਾਹੀਦੇ ਹੁੰਦੇ ਨੇ ਫੇਰ ਯਾਦ ਆਉਂਦਾ ਵੀ ਕਿਹੜੀ ਚੀਜ਼ ਕਿੱਥੇ ਪਈ ਆ। ਇੰਨਾ ਕੁ ਪਤਾ ਵੀ ਹਾਂ ਇਹ 'ਚ ਗਰਮ ਕੱਪੜੇ ਰੱਖੇ ਹੋਏ ਨੇ। ਚਲੋ ਜੀ,
ਹੁਣ ਮੈਂ ਕਿਚਨ ਵਿੱਚ ਆ ਕੇ ਨਿੱਕੇ ਮੋਟੇ ਕੰਮ ਕਰਨ ਲੱਗ ਗਈ ਸੀ। ਪਹਿਲਾਂ ਮੈਂ ਚਾਹ ਪਾਣੀ ਵਾਲੇ ਭਾਂਡੇ ਪਏ ਸੀ, ਉਹ ਸਾਫ਼ ਕੀਤੇ, ਤੇ ਹੁਣ ਮੇਰੀ ਨਜ਼ਰ ਪੈ ਗਈ ਸੀ, ਮੈਂ ਕਿਹਾ ਚਾਹ ਤੇ ਚੀਨੀ ਨਾ ਸਟੋਰ ਡੱਬਿਆਂ ਵਿੱਚ ਰਿਫਿਲ ਕਰਨ ਵਾਲੀ ਹੈ, ਵੀ ਮੈਂ ਉਹ ਭਰ ਭਰਦਾ। ਸਵੇਰੇ ਜਦੋਂ ਫਿਰ ਚਾਹ ਦਾ ਕੰਮ ਹੁੰਦਾ, ਫਿਰ ਇੱਕਦਮ ਤੁਸੀਂ ਭੱਜੋ ਵੀ ਚੀਨੀ ਭਰਨੀ ਹੈ ਡੱਬੇ ਵਿੱਚ, ਚਾਹ ਪੱਤੀ ਭਰਨੀ ਹੈ, ਉਦੋਂ ਫਿਰ ਹਫੜਾ ਦਫੜੀ ਜਿਹੀ ਹੋ ਜਾਂਦੀ ਹੈ। ਫਿਰ ਮੈਂ ਚੀਨੀ ਤੇ ਚਾਹ ਪੱਤੀ ਵੀ ਡੱਬਿਆਂ ਵਿੱਚ ਰਿਫਿਲ ਕਰਕੇ ਰੱਖਤੀ। ਇਸ ਤਰ੍ਹਾਂ ਨਿੱਕੇ ਨਿੱਕੇ ਜਿਹੇ ਕੰਮ ਜਿਹੇ ਹੁੰਦੇ ਨੇ, ਜਦੋਂ ਆਪਾਂ ਕਿਚਨ 'ਚ ਆ ਜਾਂਦੇ ਨਾ, ਫਿਰ ਨਿਕਲਣ ਲੱਗ ਜਾਣਗੇ ਕੰਮ, ਲੱਭਣ ਲੱਗ ਜਾਣਗੇ ਆਪਾਂ ਆਪਣੇ। ਜਿਵੇਂ ਜਿਵੇਂ ਨਿਗਾਹ ਪਈ ਜਾਊਗੀ, ਕੋਈ ਨਾ ਕੋਈ ਕੰਮ ਆਪਾਂ ਨੂੰ ਮਿਲ ਹੀ ਜਾਂਦਾ। ਜੇ ਆਪਾਂ ਕਿਚਨ 'ਚ ਨਹੀਂ ਹੈਗੇ, ਬਹਿ ਜਾਓ ਜਾ ਕੇ, ਤਾਂ ਫਿਰ ਆਪਾਂ ਬੈਠੇ ਰਹੋ, ਫਿਰ ਆਪਾਂ ਨੂੰ ਕੋਈ ਕੰਮ ਦਿਖਦਾ ਨਹੀਂ। ਪਰ ਜੇ ਕਿਚਨ 'ਚ ਹੈਗੇ ਆ, ਕੰਮ ਇੱਕ ਕਰਨ ਆਉਂਦੇ ਆ, ਪਰ ਕੰਮਾਂ ਵਿੱਚੋਂ ਕੰਮ ਫਿਰ ਨਿਕਲ ਹੀ ਆਉਂਦੇ ਨੇ ਆਪਣੇ ਆਪ। ਕੋਈ ਵੀ ਜਦੋਂ ਆਪਾਂ ਇੱਧਰ ਉੱਧਰ ਦੇਖਦੇ ਵੀ ਆਹ ਚੀਜ਼ ਵਾਸ਼ ਕਰਨ ਵਾਲੀ ਪਈ ਆ, ਭਾਂਡਾ ਧੋਣਾ, ਡੱਬਾ ਖਾਲੀ ਕਰਨਾ, ਡੱਬੇ 'ਚ ਆਹ ਚੀਜ਼ ਭਰਨੀ ਆ, ਫਿਰ ਕੰਮ ਨਿਕਲ ਆਉਂਦੇ ਨੇ। ਫਿਰ ਮੈਂ ਵੀ ਚੀਨੀ ਤੇ ਚਾਹ ਪੱਤੀ ਡੱਬੇ ਵਿੱਚ ਭਰ ਕੇ ਰੱਖਤੀ, ਤਾਂ ਕਿ ਸਵੇਰ ਨੂੰ ਭੱਜ ਦੌੜ ਨਾ ਹੋਵੇ, ਸਵੇਰ ਦਾ ਕੰਮ ਫਿਰ ਈਜ਼ੀ ਹੋ ਜੇ।
ਹੁਣ ਸ਼ਾਮ ਨੂੰ ਨਾ ਮੈਂ ਡਿਨਰ ਵਿੱਚ ਬਣਾਉਣੀ ਆ ਖਿਚੜੀ। ਬਹੁਤ ਦਿਨਾਂ ਬਾਅਦ ਅੱਜ ਖਿਚੜੀ ਬਣਾ ਰਹੀ ਹਾਂ, ਬਹੁਤ ਜ਼ਿਆਦਾ ਦਿਨਾਂ ਬਾਅਦ। ਮੇਰਾ ਬਹੁਤ ਦਿਲ ਕਰ ਰਿਹਾ ਸੀ ਖਿਚੜੀ ਖਾਣ ਨੂੰ। ਤੇ ਇੱਧਰ ਮੈਂ ਤੜਕੇ ਵਾਸਤੇ ਪਿਆਜ਼ ਕੱਟ ਲਿਆ ਬਰੀਕ, ਟਮਾਟਰ ਤੇ ਹਰੀ ਮਿਰਚ। ਹਰੀ ਮਿਰਚ ਨਾਲ ਟੇਸਟ ਬਹੁਤ ਵਧੀਆ ਹੁੰਦਾ ਖਿਚੜੀ ਦਾ। ਤੇ ਦਾਲ ਮੈਂ ਲੈਣੀ ਹੁੰਦੀ ਆ ਹਰੀ ਮੂੰਗੀ ਤਲੀ ਹੋਈ ਛਿਲਕੇ ਵਾਲੀ, ਤੇ ਚਾਵਲ ਇਹਦੇ ਵਿੱਚ ਲੈਣੇ। ਚਾਵਲ ਮੈਂ ਘੱਟ ਲੈਣੀ ਆ, ਦਾਲ ਮੈਂ ਦੁੱਗਣੀ ਲੈਣੀ ਹੁੰਦੀ ਆ, ਦਾਲ ਜ਼ਿਆਦਾ ਲੈਣੀ ਆ। ਸੋਆ ਚੰਕਸ ਹੋ ਗਏ, ਇਹਨੂੰ ਮੈਂ ਪਾਣੀ ਸੋਕ ਕਰਤਾ, ਗੈਸ ਥੋੜ੍ਹਾ ਮੈਂ ਗਰਮ ਜਿਹਾ ਕਰ ਲੂੰਗਾ, ਤਾਂ ਗਰਮ ਪਾਣੀ ਪਾਏ ਇਹਦੇ ਵਿੱਚ ਮੈਂ ਓਟਸ ਪਾਉਂਗੀ ਇੱਕ ਚਮਚਾ ਤੇ ਵਿੱਚ ਮਟਰ ਪਾਉਂਗੀ। ਪਰ ਹੁਣ ਜਿਵੇਂ ਸਰਦੀ ਆ, ਇਹਦੇ ਵਿੱਚ ਆਪਾਂ ਗੋਭੀ, ਬਰੋਕਲੀ, ਗਾਜਰ ਸਬਜ਼ੀਆਂ ਐਡ ਕਰਕੇ ਹੋਰ ਵੀ ਇਹਨੂੰ ਹੈਲਦੀ ਕਰ ਸਕਦੇ ਹਾਂਗੇ, ਪਰ ਇਸ ਟਾਈਮ ਮੇਰੇ ਕੋਲ ਤਾਂ ਮਟਰ ਸੀ, ਗਾਜਰ ਵਗੈਰਾ ਕੁਛ ਹੈ ਨਹੀਂ ਸੀ। ਤੇ ਹੁਣ ਮੈਂ ਲਗਾਉਂਦੀ ਇਹਨੂੰ ਤੜਕਾ ਕੁੱਕਰ ਵਿੱਚ ਤੇ ਬਣਾਉਣਾ ਖਿਚੜੀ। ਟਾਈਮ ਵੀ ਸਾਢੇ ਪੰਜ ਹੋ ਚੁੱਕੇ ਨੇ, ਪੰਜ ਪੈਂਤੀ। ਫਿਰ ਅੱਜ ਡਿਨਰ ਵਿੱਚ ਬਣਾਵਾਂ ਖਿਚੜੀ। ਖਿਚੜੀ ਬਣਾਉਣ ਤੋਂ ਬਾਅਦ ਫਿਰ ਮੈਂ ਇੱਧਰ ਆਹ ਕਰਨਾ ਗਾ, ਡਰਾਈ ਰੋਸਟ ਕਰਨੀ ਹੈ ਮੂੰਗਫਲੀ ਤੇ ਮਖਾਣੇ, ਕੱਚੇ ਮਖਾਣੇ ਨੂੰ ਰੋਸਟ ਕਰਕੇ ਡੱਬੇ 'ਚ ਪਾਉਂ, ਖਤਮ ਹੋਏ ਪਏ ਨੇ। ਤੇ ਮੂੰਗਫਲੀ ਮੈਂ ਹੁਣ ਫਰੀਜ਼ਰ 'ਚੋਂ ਕੱਢਿਆ ਪੈਕੇਟ ਇਹ, ਤੇ ਉਸ ਤੋਂ ਬਾਅਦ ਫਿਰ ਇਹਨੂੰ ਦੇਖਦੀ ਹਾਂ ਪੈਨ 'ਚ ਜਾਂ ਏਅਰ ਫਰਾਇਰ 'ਚ ਮੈਂ ਇਹਨਾਂ ਨੂੰ ਰੋਸਟ ਕਰ ਲੂੰ, ਕੱਚੀ ਹੈ ਇਹ ਮੂੰਗਫਲੀ। ਤੇ ਉਸ ਤੋਂ ਬਾਅਦ ਫਿਰ ਇਹਨੂੰ ਡੱਬੇ 'ਚ ਪਾ ਲਾਂਗੇ, ਖਾਧੀ ਜਾਂਦੀ ਹੈ, ਦਵਿੰਦਰ ਵੀ ਖਾ ਲੈਂਦੇ ਨੇ। ਹੁਣ ਹਲਕਾ ਜਿਹਾ ਉੱਪਰ ਤੁਸੀਂ ਸਾਲਟ ਲਗਾ ਲਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ।
ਤੇ ਹੁਣ ਮੈਂ ਨਾ ਏਅਰ ਫਰਾਇਰ ਵਿੱਚ ਕੁਛ ਮਖਾਣੇ ਤੇ ਕੁਛ ਮੂੰਗਫਲੀ ਰੋਸਟ ਕਰਕੇ ਰੱਖਣੀ ਸੀ। ਮੈਂ ਰੱਖਦੀ ਹੁੰਦੀ ਹਾਂ ਸਟਾਕ ਵਿੱਚ, ਜਦੋਂ ਖਤਮ ਹੋ ਜਾਂਦੇ ਨੇ ਫਿਰ ਮੈਂ ਹੋਰ ਰੀਫਿਲ ਕਰ ਲੈਂਦੀ ਹਾਂ। ਮਖਾਣੇ ਮੁੱਠੀ ਕੁ ਊਂ ਖਾ ਲਓ ਸਨੈਕਸ ਜਦੋਂ ਵੀ ਭੁੱਖ ਲੱਗਦੀ ਹੈ, ਜਾਂ ਫਿਰ ਬਨਾਨਾ ਸਮੂਦੀ, ਮੈਂ ਕੋਈ ਵੀ ਫਰੂਟ ਦੀ ਸਮੂਦੀ ਬਣਾਉਣੀ, ਉਹ ਸਮੂਦੀ ਵਿੱਚ ਵੀ ਮਖਾਣੇ ਪੈ ਜਾਂਦੇ ਨੇ। ਤੇ ਮਖਾਣੇ ਮੈਂ ਕਿਹਾ ਚਲੋ ਏਅਰ ਫਰਾਇਰ ਵਿੱਚ ਰੋਸਟ ਕਰ ਲੈਂਦੀ ਹਾਂ ਤੇ ਨਾਲ ਹੀ ਮੈਂ ਮੂੰਗਫਲੀ ਕਰ ਲੂੰਗੀ। ਫਿਰ ਮੂੰਗਫਲੀ ਵੀ ਖਤਮ ਹੋਈ ਪਈ ਸੀ, ਰੋਸਟਡ ਮੂੰਗਫਲੀ ਮੁੱਠੀ ਕੁ ਤੁਸੀਂ ਖਾ ਲਓ, ਬਹੁਤ ਹੀ ਵਧੀਆ ਹੈਲਦੀ ਸਨੈਕ ਹੁੰਦਾ। ਉਹ ਤਾਂ ਹਰ ਟਾਈਮ ਤਾਂ ਹੈਲਦੀ ਖਾਧਾ ਵੀ ਨਹੀਂ ਜਾਂਦਾ, ਪਰ ਹਰ ਟਾਈਮ ਅਨਹੈਲਦੀ ਖਾਣਾ ਵੀ ਚੰਗਾ ਨਹੀਂ ਹੁੰਦਾ। ਚਲੋ ਕਦੇ ਕਦੇ ਹੈਲਦੀ ਵੀ ਖਾ ਲਓ, ਕਦੇ ਅਨਹੈਲਦੀ ਵੀ ਖਾ ਲਓ, ਚੱਲਦਾ ਸਭ ਕੁਛ। ਪਰ ਇਹ ਚੀਜ਼ਾਂ ਜੇ ਆਪਣੇ ਕੋਲ ਅਵੇਲੇਬਲ ਹੋਣਗੀਆਂ, ਆਪਣੇ ਕੋਲ ਬਣੀਆਂ ਹੋਣਗੀਆਂ ਤਿਆਰ, ਤਾਂ ਆਪਾਂ ਆਪਣੇ ਆਪ ਹੀ ਫਿਰ ਇਹਨਾਂ ਨੂੰ ਖਾਣ ਲਈ ਮਜਬੂਰ ਹੋ ਜਾਂਦੇ ਹਾਂ ਵੀ ਆਹ ਚੀਜ਼ ਆਪਣੇ ਕੋਲ ਪਈ ਹੈ, ਖਾ ਲਈਏ। ਪਰ ਜੇ ਆਪਾਂ ਇਹ ਚੀਜ਼ਾਂ ਦੀ ਤਿਆਰੀ ਕਰਕੇ ਰੱਖਾਂਗੇ ਨਹੀਂ, ਤਾਂ ਫਿਰ ਆਪਾਂ ਹਮੇਸ਼ਾ ਅਨਹੈਲਦੀ ਹੀ ਖਾਵਾਂਗੇ। ਤੇ ਮੂੰਗਫਲੀ ਸੀ ਫਰੋਜ਼ਨ ਪਈ ਮੇਰੇ ਕੋਲ, ਮੈਂ ਫਰੀਜ਼ਰ 'ਚ ਲਿਆ ਕੇ ਰੱਖਦੀ ਹੁੰਦੀ ਹਾਂ ਪੈਕੇਟ, ਤੇ ਉਹ ਵੀ ਏਅਰ ਫਰਾਇਰ ਵਿੱਚ ਪਾ ਕੇ ਤੇ ਮੈਂ ਰੋਸਟ ਕਰ ਲੂੰਗੀ। ਪਹਿਲਾਂ ਮੈਂ ਘੰਟਾ ਪਹਿਲਾਂ ਪੈਕੇਟ ਬਾਹਰ ਕੱਢ ਕੇ ਰੱਖਤਾ ਸੀ ਫਰੀਜ਼ਰ 'ਚੋਂ, ਅੱਧਾ ਪੈਕੇਟ ਮੈਂ ਰੋਸਟ ਕਰੂੰ, ਫਿਰ ਉਹ ਪਈ ਵੀ ਜ਼ਿਆਦਾ ਪਈ ਵੀ ਸਿੱਲੀ ਜਿਹੀ ਹੋ ਜਾਂਦੀ ਆ। ਉਸ ਤੋਂ ਬਾਅਦ ਦੁਬਾਰੇ ਤੋਂ ਜਦੋਂ ਖਤਮ ਹੋ ਗਈ, ਦੁਬਾਰੇ ਫੇਰ ਰੋਸਟ ਕਰ ਲਓ। ਤੇ ਮੂੰਗਫਲੀਆਂ ਬਿਨਾਂ ਛਿਲਕੇ ਤੋਂ ਸੀ ਤੇ ਪਤਾ ਨਹੀਂ ਲੱਗ ਰਿਹਾ ਸੀ ਵੀ ਰੋਸਟ ਹੋ ਗਈਆਂ ਨਾ ਹੋ ਗਈਆਂ। ਫਿਰ ਮੈਂ ਖਾ ਕੇ ਦੇਖੀ, ਕਿਉਂਕਿ ਛਿਲਕੇ ਵਾਲੀ ਮੂੰਗਫਲੀ ਹੁੰਦੀ ਆ, ਉਹਦੇ ਛਿਲਕੇ ਤੋਂ ਪਤਾ ਲੱਗਣ ਲੱਗ ਜਾਂਦਾ ਵੀ ਛਿਲਕਾ ਹੁਣ ਉਤਰ ਰਿਹਾ, ਵੀ ਰੋਸਟ ਹੋ ਗਈ। ਛਿਲਕੇ 'ਚ ਕਰੈਕਸ ਆ ਜਾਂਦੇ ਨੇ ਤੇ ਇਹਦੇ ਉੱਪਰ ਛਿਲਕਾ ਨਹੀਂ ਸੀ ਪਤਾ ਲੱਗਦਾ ਸੀ। ਮਖਾਣੇ ਠੰਡੇ ਹੋ ਗਏ, ਇਹ ਮੈਂ ਡੱਬੇ ਵਿੱਚ ਪਾ ਕੇ ਰੱਖ ਦਿੰਦੀ ਹਾਂ। ਤੇ ਉਸ ਤੋਂ ਬਾਅਦ ਮੈਂ ਮੂੰਗਫਲੀ ਕੱਢ ਕੇ ਰੱਖ ਦੇਣੀ ਬਾਉਲ ਵਿੱਚ, ਠੰਡੀ ਹੋ ਗਈ ਤਾਂ ਫਿਰ ਇਹਨੂੰ ਵੀ ਕੰਟੇਨਰ ਵਿੱਚ ਪਾ ਲਾਂਗੇ। ਇਸ ਤਰ੍ਹਾਂ ਜਿਹੜੇ ਨਿੱਕੇ ਨਿੱਕੇ ਕੰਮ ਹੁੰਦੇ, ਨਿੱਕੀ ਨਿੱਕੀ ਤਿਆਰੀਆਂ ਹੁੰਦੀਆਂ ਨੇ, ਆਪਾਂ ਜਦੋਂ ਪਹਿਲਾਂ ਹੀ ਕਰ ਲਈਏ ਨਾ, ਤਾਂ ਆਪਣੇ ਫਿਰ ਬਹੁਤ ਕੰਮ ਆਸਾਨ ਹੋ ਜਾਂਦੇ ਨੇਗੇ। ਤੇ ਉੱਪਰ ਮੈਂ ਹਲਕਾ ਜਿਹਾ ਮੂੰਗਫਲੀ ਉੱਪਰ ਨਮਕ ਲਾ ਰਹੀ ਹਾਂ। ਇਹਦੇ ਵਿੱਚ ਮੈਂ ਘਿਓ, ਆਇਲ, ਤੇਲ ਕੁਛ ਵੀ ਨਹੀਂ ਪਾਇਆ ਸੀ। ਤੁਸੀਂ ਚਾਹੋ ਤਾਂ ਇੱਕ ਚਮਚਾ ਘਿਓ ਦਾ ਲਗਾ ਕੇ ਵੀ ਤੁਸੀਂ ਰੋਸਟ ਕਰ ਸਕਦੇ ਹੋ। ਮੈਂ ਬਿਲਕੁਲ ਡਰਾਈ ਰੋਸਟ ਕਰੀਆਂ ਨੇ, ਘਿਓ ਬਿਲਕੁਲ ਨਹੀਂ ਲਗਾਇਆ ਸੀ। ਉੱਪਰ ਹਲਕਾ ਜਿਹਾ ਮੈਂ ਨਮਕ ਉੱਪਰ ਸਪ੍ਰਿੰਕਲ ਕਰਤਾ ਤੇ ਮਿਕਸ ਕਰ ਦੂੰਗੀ ਇਹਨਾਂ ਨੂੰ। ਤੇ ਹੁਣ ਇੱਧਰ ਆਪਣੀ ਖਿਚੜੀ ਬਣ ਕੇ ਤਿਆਰ ਆ। ਡਿਨਰ ਵਿੱਚ ਅੱਜ ਮੈਂ ਬਹੁਤ ਬਹੁਤ ਦਿਨਾਂ ਬਾਅਦ ਖਿਚੜੀ ਬਣਾਈ ਸੀ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਪਈ ਸੀ। ਅੱਜ ਮੈਂ ਸੁਬਾਹ ਦਾ ਖਾਣਾ ਹੀ ਨਹੀਂ ਖਾਧਾ ਸੀਗਾ। ਸੋ ਇਸ ਨਾਲ ਕਰਦੇ ਹਾਂ ਜੀ ਅੱਜ ਦੀ ਵੀਡੀਓ the and. ਇਹ ਸੀ ਮੇਰੇ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।